ਜੀ ਤਜਮਾ ਦੋਸਤੋ, ਪੰਜਾਬ ਪੁਲਿਸ ਵੱਲੋਂ ਪਿਛਲੇ ਦਿਨੀ ਨਸ਼ਿਆਂ ਨੂੰ ਲੈ ਕੇ ਹੁ- ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਐਸਐਸਪੀ ਸੁਰਿੰਦਰ ਲਾਂਬਾ ਦੀ ਅਗਵਾਈ ਵਿੱਚ ਕੀ ਕੀ ਕਾਰਵਾਈ ਕੀਤੀ ਔਰ ਕਿੰਨੇ ਲੋਕਾਂ ਦੇ ਖਿਲਾਫ ਮਾਮਲਾ ਜਾਂ ਜਾਂਚ ਦਾ ਕਿਹੜੇ ਕਿਹੜੇ ਆਪਰੇਸ਼ਨ ਜਿਹੜੇ ਚਲਾਏ ਆ ਪਿਛਲੇ ਪੂਰੇ ਮਹੀਨੇ, ਇਸ ਸੰਬੰਧੀ ਅਸੀਂ ਗੱਲਬਾਤ ਕਰਾਂਗੇ ਐਸਐਸਪੀ ਸਾਹਿਬ ਦੇ ਨਾਲ। ਸਰ, ਤੁਹਾਡਾ ਸਵਾਗਤ ਹੈ ਜੀ ਦਾਵਾ ਤੇ।
Thank you Daljit ਜੀ।
ਸਰ, ਇਹ ਲਾਸਟ ਟਾਈਮ ਲਾਸਟ ਵੀਕ ਇੱਕ ਆਪਰੇਸ਼ਨ, ਵੱਖ-ਵੱਖ ਆਪਰੇਸ਼ਨ ਚਲਾਏ, ਐਸਓਬੀ ਹੋਰ ਆਪਰੇਸ਼ਨ ਚਲਾਏ ਗਏ, ਉਹਦੇ ਦੌਰਾਨ ਕਿਸ ਤਰ੍ਹਾਂ ਦਾ ਜਿਹੜੀ ਆਪਣੀ ਰਿਜ਼ਲਟ ਰਿਹਾ?
ਜੀ, ਪਿਛਲੇ ਪੂਰੇ ਮਹੀਨੇ ਦੀ ਜੇਕਰ ਮੈਂ ਗੱਲ ਕਰਾਂ ਤੁਹਾਡੇ ਨਾਲ ਤੇ ਸਤੰਬਰ ਮਹੀਨੇ 'ਚ ਅਸੀਂ ਅਠੱਤੀ ਅਠੱਤੀ ਐਫ ਆਈ ਆਰ ਦਰਜ ਕੀਤੇ ਹੈਗੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ, ਤੇ ਉਹਦੇ ਵਿੱਚ ਚੁਰੰਜਾ ਚੁਰੰਜਾ ਬੰਦੇ ਅਸੀਂ ਅਰੈਸਟ ਕੀਤੇ ਹੈਗੇ, ਜਿਹੜੇ ਅ, ਜਿੱਦਾਂ ਅਠੱਤੀ ਕੇਸਾਂ 'ਚ ਬੈਕ ਟੂ ਬੈਕ ਟਰੇਸ ਕਰਦੇ ਵੇ, ਤੇ ਉਹ ਟੋਟਲ ਚੁਰੰਜਾ ਬੰਦੇ ਅਸੀਂ ਅਰੈਸਟ ਕੀਤੇ ਹੈਗੇ। ਤੇ ਇਸ ਤੋਂ ਇਲਾਵਾ ਅਸੀਂ ਵੱਖ-ਵੱਖ ਥਾਵਾਂ ਤੇ ਜਿਹੜੇ ਆਪਣੇ ਹੌਟ ਸਪੌਟਸ ਹੈਗੇ, ਉੱਥੇ ਸਰਚ ਆਪਰੇਸ਼ਨ ਚਲਾਏ ਹੈਗੇ, ਉੱਥੇ ਅਵੇਅਰਨੈਸ ਸੈਮੀਨਾਰਸ ਵੀ ਲਵਾਏ ਹੈਗੇ। ਤੇ ਇਸ ਤੋਂ ਇਲਾਵਾ ਵੀ ਜਿਹੜਾ ਹੈਗਾ ਉਹ ਵੱਖ-ਵੱਖ ਸਕੂਲਾਂ 'ਚ, ਕਾਲਜਾਂ 'ਚ ਵੀ ਜਿਹੜਾ ਹੈਗਾ ਪੁਲਿਸ ਵੱਲੋਂ ਪਿੰਡ ਲੈਵਲ ਤੇ ਜਾ ਕੇ ਵੀ ਸੈਮੀਨਾਰਸ ਤੇ ਅਵੇਅਰਨੈਸ ਕੈਂਪੇਨ ਚਲਾਏ ਜਾ ਰਹੇ ਹੈਗੇ, ਸੋ that ਕਿ ਲੋਕਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਤੋਂ ਅ, ਜਾਗਰੂਕ ਕੀਤਾ ਜਾ ਸਕੇ, ਉਹਨਾਂ ਨੂੰ ਨਸ਼ਿਆਂ ਦੇ ਦਲਦਲ 'ਚ ਜਾਣ ਤੋਂ ਰੋਕਿਆ ਜਾ ਸਕੇ, ਤੇ ਜਿਹੜੇ ਬੱਚੇ ਇਸ ਦਲਦਲ 'ਚ ਫਸ ਚੁੱਕੇ ਨੇ ਉਹਨਾਂ ਨੂੰ ਬਾਹਰ ਜਿਹੜਾ ਹੈਗਾ ਸਰਕਾਰ ਦੇ ਡੀ ਐਡਿਕਸ਼ਨ ਪ੍ਰੋਗਰਾਮ ਰਾਹੀਂ ਉਹਨੂੰ ਬਾਹਰ ਕੱਢਿਆ ਜਾ ਸਕੇ। ਜਿਹੜੇ ਲੋਕ ਵੇਚਦੇ ਹੈਗੇ, ਜਿਹੜੇ ਇਸ 'ਚ ਇਨਵੋਲਵਡ ਹੈਗੇ, ਅ, ਜਿਹੜੇ ਅੱਗੇ ਤੋਂ ਅੱਗੇ ਖਰਾਬ ਕਰਦੇ ਕੰਮ, ਉਹਨਾਂ ਨੂੰ ਫੜ ਕੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾ ਸਕੇ।
ਅਹ ਸਰ, ਇਹ ਜਿਵੇਂ ਇਹ ਨਸ਼ਿਆਂ ਲਈ ਕਾਰਵਾਈ ਕੀਤੀ ਹੈ, ਲਾਸਟ ਟਾਈਮ ਹੁਸ਼ਿਆਰਪੁਰ ਦੇ ਵਿੱਚ ਇੱਕ ਬੜਾ ਸਨੈਚਿੰਗ ਦੀ ਗੱਲ ਚੱਲੀ ਸੀ ਤੇ ਉਹ ਵਿਅਕਤੀ ਗ੍ਰਿਫਤਾਰ ਵੀ ਕੀਤਾ ਪੁਲਿਸ ਵੱਲੋਂ, ਪਰ ਬੜੀਆਂ ਅਹ, ਜਿਹੜੀਆਂ ਰਹਿ ਵੀ ਗਈਆਂ, ਉਹਦੇ ਲੈ ਕੇ ਵੀ ਪੁਲਿਸ ਵੱਲੋਂ ਇੱਕ ਬੜੀ ਡੂੰਘਾਈ ਦੇ ਨਾਲ ਜ਼ਿਲ੍ਹੇ ਹੁਸ਼ਿਆਰ ਹੁਸ਼ਿਆਰਪੁਰ ਸ਼ਹਿਰ 'ਚ ਕੀਤੀ ਜਾਂ ਦੂਸਰੇ ਸਰਾਊਂਡਿੰਗ 'ਚ ਵੀ ਕੀਤੀ ਗਈ ਸੀ?
ਜੀ, ਆਪਣੇ ਜਿਹੜੇ ਇਨਸੀਡੈਂਟਸ ਹੈਗੇ ਦਲਜੀਤ ਜੀ, ਉਹਦੇ ਵਿੱਚ ਜਿਹੜੀ ਵਾਰਦਾਤਾਂ ਹੁਣ ਤੱਕ ਪਹਿਲੀ ਜਨਵਰੀ ਤੋਂ ਲੈ ਕੇ ਹੁਣ ਤੱਕ ਜਿਹੜੀ ਸਨੈਚਿੰਗ ਦੀ ਵਾਰਦਾਤਾਂ ਹੋਈਆਂ ਹੈਗੀਆਂ, ਉਹਦੇ ਵਿੱਚ ਅੱਸੀ ਪਰਸੈਂਟ ਤੋਂ ਜ਼ਿਆਦਾ ਵਾਰਦਾਤਾਂ ਜਿਹੜੀ ਹੈਗੀਆਂ ਉਹ ਆਪਣੀ ਪੁਲਿਸ ਵੱਲੋਂ ਟਰੇਸ ਕਰ ਲਿੱਤੀਆਂ ਗਈਆਂ ਹੈਗੀਆਂ, ਤੇ ਉਹਦਾ ਤੇ ਦਿਨ ਰਾਤ ਪੁਲਿਸ ਕੰਮ ਕਰਦੀ ਰਹਿੰਦੀ ਹੈਗੀ। ਕਈ ਵਾਰੀ ਥੋੜਾ ਜਿਹਾ ਇਨਵੈਸਟੀਗੇਸ਼ਨ 'ਚ ਇਸ਼ੂ ਆਂਦਾ ਹੈਗਾ ਕਿ ਅ, ਕ- ਕਾਫੀ ਰੂਰਲ ਏਰੀਆ ਹੁੰਦਾ ਹੈਗਾ ਜਾਂ ਉਹ ਅਲੱਗ-ਅਲੱਗ ਪ੍ਰੋਫੈਸ਼ਨਲ ਹਜ਼ਾਰਡਸ ਹੈਗੇ, ਜਿਹਦੇ ਕਰਕੇ ਉਹ ਕੇਸ ਟਰੇਸ ਹੋਣ 'ਚ ਟਾਈਮ ਲੱਗ ਜਾਂਦਾ ਹੈਗਾ। ਅਦਰਵਾਈਜ਼ ਜਿਹੜਾ ਹੈਗਾ ਸਾਡੀ ਟੀਮਸ ਲੱਗੀਆਂ ਹੋਈਆਂ ਹੈਗੀਆਂ ਤੇ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਵੀ ਸਾਡੀ ਟੀਮਸ ਵੱਲੋਂ ਕੀਤੀਆਂ ਜਾ ਰਹੀਆਂ ਹਨ।
ਸਰ, ਲਾਸਟ ਸੈਗਮੈਂਟ ਦੇ ਵਿੱਚ ਵੀ ਮੈਂ ਇੱਕ ਸਵਾਲ ਸੀਗਾ ਵੀ ਸਰਕਾਰ ਵੱਲੋਂ ਬੜਾ ਸਖਤੀ ਦੇ ਨਾਲ ਕਦਮ ਚੁੱਕਿਆ ਗਿਆ ਸੀ ਵੀ ਜਿਹੜੇ ਐਡਿਕਟਡ ਜਿਹੜੇ ਵੇਚਦੇ ਆ ਉਹਨਾਂ ਦੀ ਪ੍ਰਾਪਰਟੀ ਆ। ਲਾਸਟ ਟਾਈਮ ਤੁਸੀਂ ਦੱਸਿਆ ਸੀ ਵੀ ਪ੍ਰਾਪਰਟੀ ਜਿਹੜੇ ਹਾਲੇ ਸ਼ੁਰੂ ਕੀਤੀ ਹੈ, ਇਸ ਵਾਰ ਹੁਣ ਤੱਕ ਕੋਈ ਇਸ ਮੰਥ
ਜੀ, ਪਿਛਲੇ ਪਿਛਲੇ ਮਹੀਨੇ ਦਲਜੀਤ ਜੀ ਅਸੀਂ ਲਗਭਗ ਪੰਜ ਕਰੋੜ ਦੀ ਪ੍ਰਾਪਰਟੀ ਦੇ ਪ੍ਰਪੋਜ਼ਲ ਜਿਹੜੇ ਹੈਗੇ ਉਹ ਭੇਜੇ ਹੈਗੇ ਦਿੱਲੀ ਉਹਨਾਂ ਨੂੰ ਫੋਰਫਿਟ ਕਰਵਾਉਣ ਵਾਸਤੇ। ਤੇ ਪਿਛਲੇ ਸਤੰਬਰ ਮਹੀਨੇ ਦੀ ਜੇਕਰ ਆਪਾਂ ਗੱਲ ਕਰੀਏ ਤੇ ਕਾਫੀ ਬੜੀ ਤਾਦਾਦ 'ਚ ਜਿਹੜੇ ਹੈਗੇ, ਜਿਹੜੇ ਬੜੇ ਨਸ਼ਾ ਸਮਗਲਰ ਹੈਗੇ, ਜਿਹਨੂੰ ਆਪਾਂ ਬਿਗ ਫਿਸ਼ ਕਹਿੰਦੇ ਆ, ਉਹਨਾਂ ਨੇ ਜਿਹੜੀ ਨਜਾਇਜ਼ ਆਪਣੀ ਪ੍ਰਾਪਰਟੀਆਂ ਬਣਾਈ ਹੈਗੀਆਂ, ਉਹ ਸਾਰੀ ਪ੍ਰਾਪਰਟੀਆਂ ਦੀ ਤਸਦੀਕ ਕਰਕੇ ਉਹਨਾਂ ਨੂੰ ਫੋਰਫਿਟ ਕਰਾਉਣ ਵਾਸਤੇ ਵੀ ਜਿਹੜਾ ਭੇਜਿਆ ਜਾ ਰਿਹਾ ਹੈਗਾ।
ਜੀ। ਜੀ।
ਪਿਛਲੇ ਮਹੀਨੇ ਅਸੀਂ ਸੱਤ ਪ੍ਰਪੋਜ਼ਲ ਜਿਹੜੇ ਹੈਗੇ ਟੋਟਲ ਭੇਜੇ ਹੈਗੇ ਦਿੱਲੀ, ਜਿਹਦੇ ਵਿੱਚ ਲਗਭਗ ਪੰਜ ਕਰੋੜ ਦੀ ਟੋਟਲ ਪ੍ਰਾਪਰਟੀ ਹੈਗੀ। ਇਸ ਮਹੀਨੇ ਵੀ ਜਿਹੜੇ ਹੈਗੇ ਸਾਡੇ ਪੰਜ ਤੋਂ ਛੇ ਪ੍ਰਪੋਜ਼ਲ ਜਾਣਗੇ, ਜਿਹਦੇ ਵਿੱਚ ਵੀ ਬੜੀ ਤਾਦਾਦ 'ਚ ਪ੍ਰਾਪਰਟੀਆਂ ਹੈਗੀਆਂ ਜਿਹੜੀ ਅਸੀਂ ਫੋਰਫਿਟ ਕਰਨ ਵਾਸਤੇ ਦਿੱਲੀ ਜਿਹੜੀ ਕੰਪੀਟੈਂਟ ਅਥਾਰਟੀ ਹੈਗੀ ਉਹਨਾਂ ਕੋਲ ਪ੍ਰਪੋਜ਼ਲਸ ਭੇਜ ਰਹੇ ਹੈਗੇ, ਤੇ ਕਾਫੀ ਸਾਰੇ ਪ੍ਰਪੋਜ਼ਲਸ ਓਕੇ ਹੋ ਕੇ ਵੀ ਆ ਰਹੇ ਹੈਗੇ।
ਜੀ ਸਰ, ਓਕੇ ਤੋਂ ਮਤਲਬ ਕਿੰਨੇ ਕੁ ਹੁਣ ਤੱਕ ਟਿਲ ਟਾਈਮ ਤੱਕ ਆ ਚੁੱਕੇ?
ਹੁਣ ਤੱਕ ਜਿਹੜਾ ਹੈਗਾ ਉਹ ਡੇਟਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੇਣਾ। ਟੋਟਲ ਸਾਡੇ ਬਾਰਾਂ ਪ੍ਰਪੋਜ਼ਲ ਜਿਹੜੇ ਹੈਗੇ ਹੁਣ ਤੱਕ ਉਹ ਓਕੇ ਹੋ ਗਏ, ਜਿਹਦੇ ਵਿੱਚ ਲਗਭਗ ਅੱਠ ਕਰੋੜ ਦੀ ਪ੍ਰਾਪਰਟੀਆਂ ਸਰਕਾਰ ਵੱਲੋਂ ਸੀਜ਼ ਕਰਤੀਆਂ ਗਈਆਂ ਹਨ।
ਜੀ
ਉਹਨਾਂ ਨੂੰ ਉਹ ਜਿਹੜੇ ਦੋਸ਼ੀ ਹੈਗੇ ਉਹ ਨਾ ਵੇਚ ਸਕਦੇ, ਨਾ ਉਹਨਾਂ ਨੂੰ ਅੱਗੇ ਨਾਮ ਤਬਾਦਲਾ ਕਰਾ ਸਕਦੇ, ਨਾ ਕੁਝ ਵੀ ਉਹ ਜਿਹੜਾ ਹੈਗਾ। ਤੇ ਅਗਲਾ ਪ੍ਰੋਸੈਸ ਜਿਹੜਾ ਹੈਗਾ, ਤਿੰਨ ਕੇਸਾਂ 'ਚ ਪ੍ਰਾਪਰਟੀਆਂ ਸਾਡੀ ਫੋਰਫਿਟ ਵੀ ਹੋ ਗਈ। ਫੋਰਫਿਟ ਮਤਲਬ ਉਹ ਸਰਕਾਰ ਨੂੰ ਉਹਨਾਂ ਦੀ ਹੁਣ ਬੋਲੀ ਹੋ ਜਾਣੀ, ਬੋਲੀ ਹੋ ਕੇ ਸਰਕਾਰ ਦੇ ਖਜ਼ਾਨੇ 'ਚ ਚਲੀ ਜਾਣੀ। ਇਸ ਤਰੀਕੇ ਦਾ ਜਿਹੜਾ ਪ੍ਰੋਸੈਸ ਚੱਲ ਰਿਹਾ ਹੈਗਾ ਤੇ ਇਹਦੇ ਖਿਲਾਫ ਅਸੀਂ ਬੜੀ ਸਖਤੀ ਦੇ ਨਾਲ ਲੱਗੇ ਹੋਏ ਹੈਗੇ ਤੇ ਚੰਗੇ ਰਿਜ਼ਲਟਸ ਵੀ ਆ ਰਹੇ ਹੈਗੇ ਜੀ।
ਸਰ, ਗੱਲ ਕਰੀਏ ਇਲੈਕਸ਼ਨ, ਜਿਹੜਾ ਪੰਚਾਇਤੀ ਇਲੈਕਸ਼ਨ ਦਾ, ਬੇਸ਼ੱਕ ਸਰਕਾਰ ਵੱਲੋਂ ਬਹੁਤ ਜਲਦੀ ਸ਼ਿਮਲਾ ਫੈਸਲਾ ਲਿਆ ਗਿਆ, ਪਰ ਆਪਾਂ ਪੁਲਿਸ ਦੇ ਵੱਲੋਂ ਇਸ ਤਰ੍ਹਾਂ ਦੇ ਜਿਹੜੇ ਪ੍ਰਬੰਧ, ਕਿਉਂਕਿ ਪੰਦਰਾਂ ਅਕਤੂਬਰ ਨੂੰ VOTING ਹੋਣੀ ਹੈ, ਕੱਲ੍ਹ ਤੱਕ ਜਿਹੜੀ ਆ ਚੱਕੇ ਜਾਣੇ ਕਾਗਜ਼ ਤੇ ਸੱਤ ਨੂੰ ਵਾਪਸ ਜਾ ਚੱਕੇ ਜਾਣੇ ਆ, ਤੇ ਉਹਦੇ ਦੇ ਨਾਲ ਪੁਲਿਸ ਵੱਲੋਂ ਜਿਹੜਾ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਂਦੀ ਆ ਸੁਰੱਖਿਆ ਵਿਵਸਥਾ?
ਦੇਖੋ, ਪੰਚਾਇਤ ਚੁਣਾਵ ਨੂੰ ਨਿਰਪੱਖ ਤੇ ਸ਼ਾਂਤੀਪੂਰਨ ਬਣਾਏ ਰੱਖਣ ਵਾਸਤੇ ਪੁਲਿਸ ਵੱਲੋਂ ਪੂਰੇ ਪੁਖਤਾ ਇੰਤਜ਼ਾਮਾਤ ਕੀਤੇ ਗਏ ਹਨ ਤੇ ਡੈਮੋਕ੍ਰੇਸੀ ਦਾ ਸਭ ਤੋਂ ਬਿਊਟੀਫੁਲ ਸਿਸਟਮ ਹੈਗਾ ਇਲੈਕਸ਼ਨ, ਤੇ ਇਲੈਕਸ਼ਨ ਨਿਰਪੱਖ ਹੋਣ, ਸ਼ਾਂਤੀਪੂਰਨ ਤਰੀਕੇ ਨਾਲ ਹੋਣ, ਭੈਮੁਕਤ ਤਰੀਕੇ ਨਾਲ ਹੋਣ, ਬਿਨਾਂ ਕਿਸੇ ਵਾਇਲੈਂਸ ਦੇ ਹੋਣ, ਤੇ ਉਹ ਸਭ ਤੋਂ ਵੱਡਾ ਅਚੀਵਮੈਂਟ ਹੈਗਾ ਸਾਡਾ ਤੇ ਉਹਦੇ ਵਾਸਤੇ ਅਸੀਂ ਕਮਿਟਡ ਹਾਂ। ਪੂਰੇ ਸਾਰੇ ਥਾਵਾਂ ਤੇ ਜਿਹੜਾ ਹੈਗਾ ਉਹ ਪੁਲਿਸ ਫੋਰਸ ਤੈਨਾਤ ਵੀ ਕੀਤੀ ਗਈ ਹੈ, ਫਲੈਗ ਮਾਰਚਸ ਵੀ ਕੌਨਫੀਡੈਂਸ ਬਿਲਡਿੰਗ ਵਾਸਤੇ ਕੱਢੇ ਜਾ ਰਹੇ ਨੇ ਤੇ ਜਦੋਂ ਪੋਲਿੰਗ ਡੇ ਔਰ ਉਸ ਤੋਂ ਪਹਿਲਾਂ ਵੀ ਜਿਹੜਾ ਹੈਗਾ ਏਰੀਆ ਡੋਮੀਨੇਸ਼ਨ ਕੀਤਾ ਜਾਏਗਾ, ਪ੍ਰੋਪਰ ਪੁਲਿਸ ਫੋਰਸ ਤੈਨਾਤ ਕੀਤੀ ਜਾਏਗੀ। ਸਾਡੇ ਕੋਲ ਸਫੀਸ਼ੀਐਂਟ ਤਾਦਾਦ 'ਚ ਪੁਲਿਸ ਫੋਰਸ ਹੈਗੀ ਜੋ ਕਿ ਸ਼ਾਂਤੀਪੂਰਨ ਤਰੀਕੇ ਨਾਲ ਜਿਹੜਾ ਹੈਗਾ ਆਪਣਾ ਪੰਚਾਇਤ ਇਲੈਕਸ਼ਨ ਉਹ ਮੁਕੰਮਲ ਕਰਵਾ ਸਕੇ। ਇਹਦੇ ਵਾਸਤੇ ਅਸੀਂ ਕਮਿਟਡ ਹਾਂ ਤੇ ਪੂਰਨ ਸ਼ਾਂਤੀ ਦੇ ਨਾਲ ਸਕਸੈਸਫੁਲ ਨਿਰਪੱਖ ਰੂਪ ਤੋਂ ਆਪਾਂ ਪੰਚਾਇਤ ਇਲੈਕਸ਼ਨ ਹੁਸ਼ਿਆਰਪੁਰ 'ਚ ਕਰਵਾਵਾਂਗੇ।
ਸਰ, ਇੱਕ ਲਾਸਟ ਸਵਾਲ ਹੈ, ਜਿਵੇਂ ਤੁਸੀਂ ਦੱਸਿਆ ਵੀ ਪੁਲਿਸ ਵੱਲੋਂ ਸਿਵਲ ਪ੍ਰਸ਼ਾਸਨ ਦੇ ਨਾਲ ਲਾਸਟ ਟਾਈਮ ਤੁਸੀਂ ਕੀਤਾ, ਪਿੰਡਾਂ ਦੇ ਵਿੱਚ ਜਾਗਰੂਕਤਾ ਕੀਤੀ ਨਸ਼ਿਆਂ ਨੂੰ ਲੈ ਕੇ ਜਾਂ ਹੋਰ ਜਿਹੜੇ ਜਨਹਿਤ ਦੇ ਕਾਰਜ ਆ। ਇੱਕ ਬਹੁਤ ਵੱਡੀ ਗੱਲ ਹੈ, ਲਾਸਟ ਟਾਈਮ ਵੀ ਮੇਰਾ ਇੱਕ ਸਵਾਲ ਸੀਗਾ ਵੀ ਬਹੁਤ ਸਾਰੇ ਲੋਕ ਜਿਹੜੇ ਇਨਫੋਰਮੇਸ਼ਨ ਤਾਂ ਦੇਣੀ, ਬੇਸ਼ੱਕ ਪੁਲਿਸ ਵੱਲੋਂ ਇੱਕ ਬੜਾ ਉਹਨਾਂ ਨੂੰ ਭਰੋਸਾ ਦਿੱਤਾ ਜਾਂਦਾ, ਆਸ਼ਵਾਸਨ ਦਿੱਤਾ ਜਾਂਦਾ ਵੀ ਨਹੀਂ ਦੱਸਿਆ। ਬਹੁਤ ਸਾਰੇ ਪਿੰਡਾਂ 'ਚ ਹਾਲੇ ਵੀ ਲੋਕ ਆ ਉਹ ਇਸ ਚੀਜ਼ ਨੂੰ ਦੱਸਣਾ ਨਹੀਂ ਚਾਹੁੰਦੇ, ਉਹ ਦੇਖਦੇ ਆ ਵੀ ਕਿੱਥੇ ਨਸ਼ਾ ਵੇਚਦਾ ਜਾਂ ਨਸ਼ਾ ਵਪਾਰੀ ਹੈ। ਉਹਨਾਂ ਨੂੰ ਆਪਾਂ ਕੀ ਕਹਾਂਗੇ?
ਦੇਖੋ, ਸਭ ਤੋਂ ਬੜੀ ਗੱਲ ਹੈਗੀ ਨਸ਼ਿਆਂ ਦੇ ਖਿਲਾਫ ਲੜਾਈ ਜਿਹੜੀ ਹੈਗੀ, ਉਹਦੇ ਵਿੱਚ ਜਦੋਂ ਆਮ ਪਬਲਿਕ, ਪੁਲਿਸ ਪ੍ਰਸ਼ਾਸਨ, ਸਾਰੇ ਅਲੱਗ-ਅਲੱਗ ਡਿਪਾਰਟਮੈਂਟ ਤੇ ਸਾਰੇ ਹੀ ਸੁਸਾਇਟੀ ਦੇ ਸੈਕਟਰ ਜਦੋਂ ਸਾਥ ਮਿਲ ਕੇ ਤੇ ਫਿਰ ਇਹਨੂੰ ਖਤਮ ਕਰਨ ਵਾਲੇ ਪਾਸੇ ਚੱਲਣ ਗਿਆ, ਇੱਕ ਸਮਾਜਿਕ ਮੁਹਿੰਮ ਜਦੋਂ ਬਣ ਜਾਏਗੀ, ਉਦੋਂ ਨਸ਼ਿਆਂ ਦਾ ਖਾਤਮਾ ਇਮੀਡੀਏਟਲੀ ਤੇ ਬੜੇ ਘੱਟ ਸਮੇਂ 'ਚ ਹੋ ਜਾਏਗਾ।
ਜੀ
ਜਿੱਦਾਂ ਜਿਵੇਂ ਕਿ ਤੁਸੀਂ ਦੱਸਿਆ ਕਿ ਕੁਝ ਲੋਕਾਂ ਨੂੰ ਪਤਾ ਹੈਗਾ, ਦੱਸਣਾ ਨਹੀਂ ਚਾਹੁੰਦੇ, ਉਹ ਆਪਣੀ ਇੱਕ ਸਿਵਲ ਰੈਸਪੌਂਸਿਬਿਲਿਟੀ, ਇੱਕ ਸਿਵਿਕ ਰੈਸਪੌਂਸਿਬਿਲਿਟੀ ਜਿਹੜੀ ਹੈਗੀ ਉਹਦੇ ਤੋਂ ਭੱਜ ਰਹੇ ਹੈਗੇ, ਇੱਕ ਤਰੀਕੇ ਨਾਲ ਆਪਾਂ ਕਹਿ ਸਕਦੇ ਹੈਗੇ।
ਜੀ ਸਰ, ਉਹ ਡਰਦੇ ਵੀ ਆ।
ਦੇਖੋ, ਅ, ਹੁਣ ਡਰ ਡਰ ਕੇ ਤਾਂ ਬੰਦਾ ਜੀ ਨਹੀਂ ਸਕਦਾ ਜੀ, ਹੈ ਨਾ ਜੀ? ਤੇ ਅ, ਰਾਜ ਕਾਨੂੰਨ ਕਾ ਹੈ ਅ, ਤੇ ਇੱਥੇ ਜਿਹੜਾ ਹੈਗਾ ਅ, ਸੁਰੱਖਿਆ ਪੁਲਿਸ ਦੀ ਹੈਗੀ ਤੇ ਇਸ ਹਰ ਬੰਦਾ ਜਿਹੜਾ ਪਿੰਡ 'ਚ ਜੇਕਰ ਪੰਜ ਸੌ ਬੰਦਾ ਰਹਿੰਦਾ ਤੇ ਉਹ 'ਚ ਪੰਜ ਬੰਦਿਆਂ ਤੋਂ ਜੇਕਰ ਡਰਨਗੇ ਤੇ ਫਿਰ ਮੈਨੂੰ ਲੱਗਦਾ ਫਿਰ ਉਹ ਆਪਾਂ ਆਪਣੇ ਆਪ ਤੇ ਪ੍ਰਾਊਡ ਫੀਲ ਨਹੀਂ ਕਰ ਸਕਦੇ। ਤੇ ਮਾੜੇ ਬੰਦੇ ਤੋਂ ਡਰਨਾ ਨਹੀਂ ਚਾਹੀਦਾ। ਮਾੜੇ ਬੰਦੇ ਦੇ ਖਿਲਾਫ ਆਪਾਂ ਲੜਨ ਵਾਸਤੇ ਵੀ ਕਿਸੇ ਨੂੰ ਨਹੀਂ ਕਰੇ, ਕੇਵਲ ਇਨਫੋਰਮੇਸ਼ਨ ਦੇਣੀ ਹੈਗੀ।
Yes, ਬਿਲਕੁਲ।
ਤੇ ਇਨਫੋਰਮੇਸ਼ਨ ਦੇਣ ਵਾਸਤੇ ਉਹਨਾਂ ਦਾ ਨਾਮ ਸੀਕ੍ਰੇਟ ਰੱਖਿਆ ਜਾਏਗਾ, ਕਿਸੇ ਦੇ ਨਾਲ ਡਿਸਕਲੋਜ਼ ਨਹੀਂ ਕੀਤਾ ਜਾਏਗਾ। ਸਾਡੇ ਜ਼ਿਲ੍ਹੇ ਦੀ ਹੈਲਪਲਾਈਨ, ਟੋਲ ਫ੍ਰੀ ਹੈਲਪਲਾਈਨ ਵੀ ਹੈਗੀ। ਉਸ ਤੋਂ ਇਲਾਵਾ ਸੇਫ ਪੰਜਾਬ ਦੇ ਨਾਮ ਤੋਂ ਇੱਕ ਸੈਂਟਰਲ ਲੈਵਲ ਤੇ, ਸਟੇਟ ਲੈਵਲ ਤੇ ਹੈਲਪਲਾਈਨ ਵੀ ਲਾਂਚ ਕੀਤੀ ਗਈ ਹੈਗੀ। ਉਹਦੇ ਤੇ ਇਨਫੋਰਮੇਸ਼ਨ ਸਾਂਝਾ ਕੀਤੀ ਜਾ ਸਕਦੀ ਹੈਗੀ। ਅਸੀਂ ਰੀਸੈਂਟਲੀ ਵੀ ਮੈਂ ਤੇ ਡੀਸੀ ਸਾਹਿਬ ਵੱਖ-ਵੱਖ ਪਿੰਡਾਂ 'ਚ ਸਟਬਲ ਬਰਨਿੰਗ ਦੇ ਰਿਗਾਰਡਿੰਗ ਅਵੇਅਰਨੈਸ 'ਚ ਗਏ ਹੈਗੇ। ਨਾਲ ਨਾਲ ਅਸੀਂ ਡਰੱਗਸ ਦੇ ਖਿਲਾਫ ਵੀ ਅਵੇਅਰਨੈਸ ਅਸੀਂ ਕੀਤੀ ਹੈਗੀ। ਖਾਸ ਤੌਰ ਤੇ ਪਿਛਲੇ ਅ, ਦਿਨੀ ਪਰਸੋਂ ਹੀ ਅਸੀਂ ਗਏ ਸੀਗੇ ਟਾਂਡਾ ਦੇ ਏਰੀਏ 'ਚ, ਜਿੱਥੇ ਲਗਭਗ ਦਸ ਪਿੰਡਾਂ ਦੇ ਲੋਕਾਂ ਦੇ ਨਾਲ ਅਸੀਂ ਇੰਟਰੈਕਟ ਕੀਤਾ ਤੇ ਉਹਨਾਂ ਨੂੰ ਵੀ ਮੋਟੀਵੇਟ ਤੇ ਅਵੇਅਰ ਕੀਤਾ ਹੈਗਾ। ਤੇ ਇਸ ਕਰਕੇ ਆਪਾਂ ਨਾਲ ਮਿਲ ਕੇ ਜਦੋਂ ਇੱਕ ਸਾਥ ਖੜੇ ਹੋ ਕੇ ਲੜਾਂਗੇ ਤੇ ਡੈਫੀਨਿਟਲੀ ਆਹ ਚੀਜ਼ ਨੂੰ ਖਤਮ ਕੀਤਾ ਜਾ ਸਕਦਾ ਹੈ।
ਜੇ ਰਿਜ਼ਲਟ ਬਹੁਤ ਐ। ਸਰ, ਹੋਰ ਕੋਈ ਗੱਲ ਜਿਹੜੀ ਆਪਾਂ ਇਸ ਗੁਫ਼ਤਗੂ ਦੇ ਦੌਰਾਨ ਰਹਿ ਕੇ ਤੇ ਤੁਸੀਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਲੋਕਾਂ ਨੂੰ ਕਹਿਣੀ ਚਾਹੁੰਦੇ?
ਨਹੀਂ, ਉਹ ਦੇਖੋ, ਸਭ ਤੋਂ ਬੜੀ ਚੀਜ਼ ਹੈਗੀ, ਇੱਕ ਤਾਂ ਡਰੱਗਸ ਆਪਣਾ ਇਸ਼ੂ ਹੈਗਾ ਤੇ ਅੱਜ ਦੇ ਦਿਨ ਜਿਹੜਾ ਨਵਾਂ ਇਸ਼ੂ ਆ ਰਿਹਾ ਹੈਗਾ, ਉਹ ਸਟਬਲ ਬਰਨਿੰਗ ਦਾ ਹੈਗਾ। ਮੇਰੀ ਰਿਕੁਐਸਟ ਹੈਗੀ ਕਿ ਹੁਸ਼ਿਆਰਪੁਰ ਜ਼ਿਲ੍ਹਾ ਪਹਿਲਾਂ ਵੀ ਚੰਗਾ ਕੰਮ ਕਰਦਾ ਰਿਹਾ ਹੈਗਾ ਇਹਦੇ 'ਚ ਕਿ ਕਾਫੀ ਘੱਟ ਇਨਸੀਡੈਂਸਸ ਰਿਪੋਰਟ ਹੁੰਦੇ ਹੈਗੇ, ਤੇ ਮੇਰੀ ਤਾਂ ਸਾਰਿਆਂ ਤੋਂ ਬੇਨਤੀ ਆਹੀ ਹੈਗੀ ਕਿ ਆਪਾਂ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਜ਼ੀਰੋ ਇਨਸੀਡੈਂਸ ਵਾਲਾ ਜ਼ਿਲ੍ਹਾ ਬਣਾਈਏ, ਜਿੱਥੇ ਕਿ ਇੱਕ ਵੀ ਸਟਬਲ ਬਰਨਿੰਗ ਦਾ ਕੇਸ ਰਿਪੋਰਟ ਨਾ ਹੋਵੇ, ਤੇ ਆਪਣੇ ਵਾਸਤੇ ਜਿਹੜੇ ਪੜ੍ਹੇ ਲਿਖੇ ਹੋਣ ਤੇ ਉਹ ਮਾਣ ਵਾਲੀ ਗੱਲ ਹੋਏਗੀ ਕਿ ਹੁਸ਼ਿਆਰਪੁਰ ਜ਼ਿਲ੍ਹਾ ਸਭ ਤੋਂ ਪੜ੍ਹਿਆ ਲਿਖਿਆ ਵੀ ਹੈਗਾ, ਐਟ the same time ਕੰਮ ਵੀ ਜਿਹੜਾ ਹੈਗਾ ਚੰਗਾ ਹੈਗਾ ਜੀ। ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਸਰ। ਸੋ ਦੋਸਤੋ, ਇਹ ਸਨ ਐਸਐਸਪੀ ਸੁਰਿੰਦਰ ਲਾਂਬਾ ਹੁਸ਼ਿਆਰਪੁਰ ਤੋਂ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਨਸ਼ਿਆਂ ਨੂੰ ਕਾਰਵਾਈ ਤੇ ਨਾਲ ਸਟਬਲ ਬਰਨਿੰਗ ਤੇ ਹੋਰ ਵੀ ਅਹਿਮ ਇਸ਼ੂਆਂ ਤੇ ਬਹੁਤ ਵਿਸਤਾਰ ਦੇ ਨਾਲ ਦੱਸਿਆ ਸੀ। ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਲੋਕਾਂ ਤੱਕ, ਆਵਾਮ ਤੱਕ ਇਹਨਾਂ ਨਾਲ ਕੀਤੀ ਗੱਲਬਾਤ ਹੋਈ। ਹੁਸ਼ਿਆਰਪੁਰ ਤੋਂ ਦਾ ਵਾਰਤ ਲਈ ਦਲਜੀਤ ਅਜਨੋਆ।